Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਆਪ ਦੇਖ ਰਹੇ ਹੋ ਸਾਹਿਬ ਚੈਨਲ ਤੇ ਸਾਹਿਬ ਚੈਨਲ ਦੀ ਟੀਮ ਹੈ ਇਸ ਵੇਲੇ ਫਾਰਮ ਬਾਬੇ ਕੇ। ਜਿਹੜਾ ਪਿਰਤ, ਜਿਹੜੀ ਰੀਤ, ਜਿਹੜਾ ਇੱਕ ਤਰ੍ਹਾਂ ਦਾ ਸਿੱਖੀ ਦਾ ਕਾਰਜ Baba Nahar Singh Ji ਸਨੇਰਾ ਵਾਲਿਆਂ ਨੇ ਸ਼ੁਰੂ ਕੀਤਾ ਸੀ, ਉਸ ਪਿਰਤ ਨੂੰ ਅਗਾਂਹ ਤੋਰਿਆ ਜਾ ਰਿਹਾ ਹੈ। ਸੰਤ Baba Nand Singh Ji ਨਾਨਕਸਰ ਵਾਲਿਆਂ ਦੀ 81ਵੀਂ ਬਰਸੀ ਇੱਥੇ ਮਨਾਈ ਜਾ ਰਹੀ ਆ ਔਰ ਅਗਲੇ ਜਿਹੜੇ 2-3 ਦਿਨ ਰਹਿ ਗਏ ਆ, ਵੱਡੀਆਂ ਰੌਣਕਾਂ ਦੇ ਦਿਨ ਨੇ। ਬਹੁਤ ਵੱਡੇ ਪੱਧਰ ਤੇ ਸੰਗਤਾਂ ਜੁੜੀਆਂ ਹੋਈਆਂ ਨੇ ਔਰ ਹੋਰ ਜੁੜ ਰਹੀਆਂ ਨੇ। ਅੰਦਰ ਦੀਵਾਨ ਹਾਲ 'ਚ ਦੀਵਾਨ ਲੱਗੇ ਨੇ, ਕੀਰਤਨ ਚੱਲ ਰਿਹਾ, ਕਥਾ ਹੋ ਰਹੀ ਹੈ, ਸਤਿਗੁਰ ਦਾ ਜਸ ਕੀਤਾ ਜਾ ਰਿਹਾ, ਮਹਾਂਪੁਰਸ਼ਾਂ ਦੇ ਜੀਵਨ ਤੋਂ ਸੇਧ ਪ੍ਰਾਪਤ ਕੀਤੀ ਜਾ ਰਹੀ ਹੈ। ਔਰ ਜਿਹੜਾ ਨਗਰ ਕੀਰਤਨ ਹੋਣਾ ਹੈ ਖਾਸ ਤੌਰ ਦੇ ਉੱਤੇ, ਉਸ ਨਗਰ ਕੀਰਤਨ ਲਈ ਪਾਲਕੀ ਦੇ ਲਈ ਫਲੋਟ ਤਿਆਰ ਕੀਤਾ ਜਾ ਰਿਹਾ। ਔਰ ਤੁਸੀਂ ਜਦੋਂ ਫਲੋਟ ਦੇਖੋਗੇ, ਖਾਸ ਤੌਰ ਦੇ ਉੱਤੇ ਫਲੋਟ ਤਿਆਰ ਕਰਦੇ ਦੇਖੋਗੇ, ਸੇਵਾਦਾਰ ਨੇ ਗੁਰਦੁਆਰੇ ਸਾਹਿਬ ਦੇ, ਔਰ ਇਹ ਫਲੋਟ ਦੀ ਸਾਰੀ ਤਿਆਰੀ ਨੌਜਵਾਨਾਂ ਨੇ ਕੀਤੀ ਹੈ। ਔਰ ਸਾਡੇ ਬੱਚੇ ਜਿਹੜੇ ਖਾਸ ਤੌਰ ਤੇ ਮੈਂ ਜ਼ਿਕਰ ਕਰਾਂ ਬਾਬਾ ਸੁਰਜੀਤ ਸਿੰਘ ਜੀ seechewal, ਉਹਨਾਂ ਦੇ ਨੌਜਵਾਨ ਇੰਡੀਆ ਤੋਂ ਹੈ, ਉਹਨਾਂ ਨੇ ਨਾਲ ਕੰਮ ਕੀਤਾ ਆ। ਸਾਡੇ ਨੌਜਵਾਨ ਇਹਨਾਂ ਨੇ ਇੱਥੋਂ ਬਹੁਤ ਵੱਡੇ ਪੱਧਰ ਤੇ ਜਸਵਿੰਦਰ ਸਿੰਘ ਕਾਲਾ ਜੀ ਜਿਹੜੇ ਇੱਥੇ ਸੇਵਾਦਾਰ ਦੇ ਤੌਰ ਤੇ ਬਾਬੇ ਕੇ ਚ ਬਹੁਤ ਲੰਬੇ ਟਾਈਮ ਤੋਂ ਸੇਵਾ ਕਰ ਰਹੇ ਨੇ, ਸੇਵਾਦਾਰ ਦੇ ਤੌਰ ਤੇ ਸੇਵਾ ਕਰ ਰਹੇ ਨੇ। ਇੱਥੇ ਇੱਕ ਗੱਲ ਹੈਗੀ ਆ, ਅਹੁਦੇਦਾਰੀਆਂ ਨਹੀਂ ਹੁੰਦੀਆਂ, ਰੁਤਬੇ ਨਹੀਂ ਹੁੰਦੇ, ਸੇਵਾ ਹੁੰਦੀ ਹੈ ਤੇ ਸੇਵਾ ਦੇ ਨਾਲ ਰੁਤਬਾ ਆਪਣੇ ਆਪ ਵੱਡਾ ਹੋ ਜਾਂਦਾ ਹੈ। ਸੋ ਉਹਨਾਂ ਦੇ ਸਾਹਿਬਜ਼ਾਦੇ ਤੇ ਬਾਬਾ ਸੁਰਜੀਤ ਸਿੰਘ seechewal ਜੀ ਦੇ ਸਾਹਿਬਜ਼ਾਦੇ, ਉਹਨਾਂ ਨੇ ਇਹ ਪਾਲਕੀ ਦੀ ਸੇਵਾ ਸ਼ੁਰੂ ਕੀਤੀ ਸੀ, ਹਾਲੇ ਵੀ ਹੋ ਰਹੀ ਆ। ਇਹ ਪਾਲਕੀ ਦੇ ਲਈ ਅਸਲ 'ਚ ਫਲੋਟ ਜਿਹੜਾ ਬਣ ਰਿਹਾ ਹੈਗਾ। ਔਰ ਹਾਲੇ ਵੀ ਗੁਰਸਿੱਖ ਜਿਹੜੇ ਨੇ, ਕੁਝ ਕੰਮ ਲੋਹੇ ਦਾ ਰਹਿੰਦਾ ਕਰਨ ਵਾਲਾ, ਇਹ ਜਿਸ ਲੱਕੜੀ ਦਾ, ਕੁਝ ਲੋਹੇ ਦਾ ਕੰਮ ਜਿਹੜਾ ਕਰਨ ਵਾਲਾ ਰਹਿੰਦਾ। ਔਰ ਖਾਸ ਤੌਰ ਦੇ ਉੱਤੇ ਇਹ ਜਸਵਿੰਦਰ ਸਿੰਘ ਕਾਲਾ ਜੀ ਦੱਸਣਗੇ ਕਿ ਕਿਹੜੇ ਕਿਹੜੇ ਵੀਰਾਂ ਨੇ ਕਿੰਨਾ ਕਿੰਨਾ ਇਹਦੇ 'ਚ ਕੰਮ ਕੀਤਾ, ਫਲੋਟ ਕਿੱਦਾਂ ਤਿਆਰ ਕਰਦੇ ਨੇ, ਔਰ ਵਿਦੇਸ਼ੀ ਸਿੱਖ ਜਿਹੜੇ ਇੰਗਲੈਂਡ ਦੇ ਬੈਠੇ ਸਿੱਖ ਨੇ, ਆਪਣੇ ਹੱਥੀਂ ਸੇਵਾਦਾਰਾਂ ਦੇ ਤੌਰ ਤੇ ਕਿੱਦਾਂ ਫਲੋਟ ਸਾਰੇ ਤਿਆਰ ਕਰਦੇ ਨੇ ਔਰ ਕਿੱਦਾਂ ਸਤਿਗੁਰ ਦਾ ਸਤਿਕਾਰ ਕਾਇਮ ਰੱਖਣ ਦੇ ਲਈ ਉਹਨੂੰ ਪੱਕੇ ਤੌਰ ਤੇ ਬਣਾਇਆ ਜਾਂਦਾ। ਸੰਗਤਾਂ ਆਲੇ ਦੁਆਲੇ ਹਜ਼ਾਰਾਂ ਹੋਣ, ਉੱਤੇ ਭਾਵੇਂ ਜਿੰਨੇ ਮਰਜ਼ੀ ਬੰਦੇ ਬੈਠ ਸਕਣ, ਉਹਨਾਂ ਦਾ ਭਾਰ ਝੱਲ ਸਕਦਾ ਹੋਵੇ, ਇਹੋ ਜਿਹਾ ਫਲੋਟ ਤਿਆਰ ਕੀਤੇ। ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਦੇ ਨਾਮ ਵਗੈਰਾ ਤੁਸੀਂ ਬੋਲ ਦਿਓ। ਜਗਤਾਰ ਸਿੰਘ ਜੀ ਆ ਗਏ ਸਾਡੇ ਕੋਲ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਰਾਣਾ ਜੀ, ਇਸ ਫਲੋਟ ਨੂੰ ਤਿਆਰ ਕਰਨ ਲਈ ਪਹਿਲੋਂ ਇੱਕ ਅਸੀਂ ਸੈਕੰਡ ਹੈਂਡ ਟਰੱਕ ਖਰੀਦਿਆ ਤੇ ਫਿਰ ਲੋਹੇ ਦਾ ਅਰੇਂਜ ਕੀਤਾ ਗਿਆ ਤੇ ਇਹਨੂੰ ਲੋਹੇ ਦੀ ਇਹ ਡਿਜ਼ਾਈਨ ਅਸਲ ਵਿੱਚ ਸਾਡੇ ਕੋਲ ਇੱਕ ਪਹਿਲੋਂ ਵੀ ਇਦਾਂ ਦਾ ਪਾਲਕੀ ਵਾਸਤੇ ਟਰੱਕ ਸੀ ਤੇ ਲੰਬਾ ਸਮਾਂ ਤਕਰੀਬਨ 25 ਸਾਲ ਉਹਨੂੰ ਵਰਤਿਆ ਗਿਆ ਤੇ ਫਿਰ ਉਹਨੂੰ ਜੁਗਾੜ ਲੱਗ ਗਿਆ, ਉਹ ਤਕਰੀਬਨ ਫਿਨਿਸ਼ ਹੋ ਗਿਆ। ਤੇ ਇਸ ਵਾਰ ਫਿਰ ਸਾਰੀਆਂ ਸੰਗਤਾਂ ਨੇ ਸਲਾਹ ਕਰਕੇ ਨਵਾਂ ਇਹਨੂੰ ਬਣਾਉਣ ਲਈ ਸਾਰਿਆਂ ਨੇ ਕੋਸ਼ਿਸ਼ਾਂ ਕੀਤੀਆਂ, ਜਿਸ ਵਿੱਚ ਇਹਦਾ ਯੋਗਦਾਨ ਆ ਸਾਰੀਆਂ, ਵੈਸੇ ਤਾਂ ਸਾਰੀਆਂ ਸੰਗਤਾਂ ਦਾ, ਕਿਉਂਕਿ ਮਾਇਆ ਸੰਗਤਾਂ ਨੇ ਦੇਣੀ ਹੁੰਦੀ ਹੈ ਤੇ ਸੰਗਤਾਂ ਦੇ ਸਾਰੇ ਇਹ ਕਾਰਜ ਹੁੰਦੇ ਆ ਤੇ ਕਾਰਜ ਮੇਨ ਇਹ ਸਤਿਗੁਰੂ ਦੇ ਹੁੰਦੇ ਆ, ਸਤਿਗੁਰੂ ਸੰਗਤਾਂ ਦੇ ਰਾਹੀਂ ਇਹ ਕਰਵਾ ਲੈਂਦਾ। ਇਹਦੀ ਡਿਜ਼ਾਈਨਿੰਗ ਮੇਨ ਸੰਤ ਬਾਬਾ ਸੁਖਜੀਤ ਸਿੰਘ seechewal ਵਾਲਿਆਂ ਨੇ ਇਹਦੀ ਸਾਰੀ ਮੇਜਰਮੈਂਟ, ਇਹਦੀ ਡਿਜ਼ਾਈਨਿੰਗ ਫਾਲੋ ਅਸੀਂ ਉਹ ਬਾਬਾ ਨਾਹਰ ਸਿੰਘ ਦੀ ਡਿਜ਼ਾਈਨਿੰਗ ਨੂੰ ਕੀਤਾ, ਪਰ ਇਹਦੀ ਸਾਰੀ ਮੇਜਰਮੈਂਟ, ਇਹਦਾ ਡਿਜ਼ਾਈਨ ਨਵਾਂ ਸੰਤ ਸੁਖਜੀਤ ਸਿੰਘ seechewal ਵਾਲਿਆਂ ਨੇ ਕੀਤਾ। ਸ਼ੁਰੂਆਤ ਇਹਦੀ ਸਾਡੇ ਮੇਰੇ ਛੋਟੇ ਵੀਰ ਕੁਲਵੰਤ ਸਿੰਘ ਜੋ ਕਿ ਜਲੰਧਰ ਤੋਂ ਨੇ ਤੇ ਰਾਜ ਕੁਮਾਰ ਜੀ, ਉਹਨਾਂ ਨੇ ਤੇ ਸਾਡੇ ਛੋਟੇ ਬੱਚੇ ਜਿਹੜੇ ਨਵੇਂ ਸੰਤ ਸੁਖਜੀਤ ਸਿੰਘ ਦੇ ਲੜਕੇ ਵਿਸ਼ਵਜੀਤ ਸਿੰਘ ਤੇ ਮੇਰਾ ਛੋਟਾ ਕਾਕਾ ਸਿਮਰਨਪਾਲ ਸਿੰਘ, ਐਤਕੀ ਉਹਨੇ ਵੀ ਵੈਲਡਿੰਗ ਦੀ ਸੇਵਾ ਉਹਨਾਂ ਦੋਨਾਂ ਨੇ ਰਲ ਕੇ ਵੈਲਡਿੰਗ ਦੀ ਸ਼ੁਰੂ ਕੀਤੀ। ਤੇ ਇਸ ਤੋਂ ਬਾਅਦ ਇਹਨਾਂ ਦੇ ਨਾਲ ਲੱਗੇ ਰਾਜ ਕੁਮਾਰ ਜੀ, ਕੁਲਵੰਤ ਸਿੰਘ ਜੀ ਤੇ ਓਂਕਾਰ ਸਿੰਘ ਉਹ ਲੱਗਿਆ। ਤੇ ਲੱਕੜੀ ਦਾ ਕੰਮ ਦੀ ਜਿਹੜੀ ਸੇਵਾ ਉਹ ਸਾਡੇ ਹਮੇਸ਼ਾ ਲੰਡਨ ਤੋਂ ਧਰਮ ਸਿੰਘ ਘਟੌੜਾ ਜੀ ਉਹ ਕਰਦੇ ਨੇ। ਬਿਲਡਿੰਗ ਸਾਈਡ ਦਾ ਕੋਈ ਕੰਮ ਹੋਵੇ, ਬਿਲਡਿੰਗ ਸਾਈਡ ਦਾ ਸਾਰਾ ਕੰਮ ਸਾਡੇ ਮੇਨ ਜਿਹਨੂੰ ਕਹਿ ਲਓ ਬੌਸ ਸੇਵਾਦਾਰ ਨੇ ਸਾਡੇ ਬਜ਼ੁਰਗ ਅੰਕਲ ਸਵਰਨ ਸਿੰਘ ਜੀ ਸੈਂਬੀ, ਉਹ ਮੇਰਾ ਖਿਆਲ ਹੈ ਇਸ ਵੇਲੇ ਪਤਾ ਨਹੀਂ ਕਿੱਥੇ ਬੈਠੇ ਆ, ਤੇ ਉਹਨਾਂ ਦੇ ਨਾਲ ਨੇ ਜਿਨ੍ਹਾਂ ਨੇ ਅੱਜ ਤੋਂ 2093 ਤੋਂ ਬਾਅਦ ਗੁਰਦੁਆਰਾ ਹੌਕਲੀ ਬਾਬੇ ਕੇ ਬਣਿਆ, ਉਹਦਾ ਸਾਰਾ ਲੱਕੜੀ ਦਾ ਕੰਮ ਉਹ ਸਾਡੇ ਮੇਰੇ ਵੀਰ ਜਗਤਾਰ ਸਿੰਘ ਜੀ ਘਟੌੜਾ, ਉਹਨਾਂ ਦੇ ਹੱਥੀਂ ਸਾਰਾ ਰਾਣਾ ਜੀ ਕੰਮ ਜਿਹੜਾ ਸਾਡਾ ਹੌਕਲੀ ਦਾ ਲੱਕੜੀ ਦਾ ਉਹਨਾਂ ਰਾਹੀਂ ਹੋਇਆ। ਤੇ ਉਹਨਾਂ ਦੇ ਨਾਲ ਹੀ ਨੇ ਤੇ ਜਿਨ੍ਹਾਂ ਨੂੰ ਅਸੀਂ ਮਾਮਾ ਜੀ ਕਹਿੰਦੇ ਆ ਭਾਈ ਬਲਦੇਵ ਸਿੰਘ ਜੀ, ਉਹਨਾਂ ਨੇ ਇਹ ਸਾਰਾ ਲੱਕੜੀ ਦਾ, ਤੇ ਮੇਰੇ ਵੀਰ ਦੋ ਹੋਰ ਨੇ ਜਿਨ੍ਹਾਂ ਨੇ ਪਿਛਲੇ ਸਾਲ ਵੀ ਬਹੁਤ ਸੇਵਾ ਕੀਤੀ, ਵੀਰ ਸੋਢੀ ਉਹ ਲੱਕੜੀ ਦਾ ਕਾਰੀਗਰ ਹੈ, ਇੱਟਾਂ ਦਾ ਕੰਮ ਵੀ ਕਰਦੇ ਨੇ। ਇਹਨਾਂ ਦੇ ਨਾਲ ਨੇ ਸਾਡੇ ਚਰਨਜੀਤ ਸਿੰਘ ਜੀ ਜਿਹਨੂੰ ਅਸੀਂ ਚੰਨੀ ਕਹਿੰਦੇ ਆ, ਤੇ ਇੱਕ ਸਾਡਾ ਹੋਰ ਵੀਰ ਆ ਕੁਲਦੀਪ ਸਿੰਘ, ਜਿਹੜਾ ਪਹਿਲੋਂ ਆਪਦੇ ਸਮੇਂ ਦੇ ਵਿੱਚ ਭਲਵਾਨੀ ਕਰਦਾ ਰਿਹਾ, ਉਹ ਕੁਲਦੀਪ ਸਿੰਘ ਨੂਰ ਮਹਿਲ ਤੋਂ। ਇੱਦਾਂ ਮੈਂ ਸਾਰਿਆਂ ਦੇ ਨਾਂ ਵਿੱਚੋਂ ਰਹਿ ਜਾਂਦੇ ਆ ਜਿੰਨੀਆਂ ਸੰਗਤਾਂ, ਜਿੰਨੇ ਵੀ ਸਾਡੀ ਸਾਰੀ ਬਾਬਿਆਂ ਕੇ ਦੀ ਸੰਗਤ ਹੈ, ਬਾਬੇ ਕਿਆਂ ਦਾ ਪਰਿਵਾਰ ਆ, ਉਹਨਾਂ ਸਾਰਿਆਂ ਹੀ ਸੇਵਾਦਾਰਾਂ ਦਾ ਯੋਗਦਾਨ ਹੈ ਬਾਬੇ ਕੇ ਵਿਖੇ ਜਿਹੜੀ ਜੋ ਬਰਸ਼ੀ Baba Nand Singh Ji ਦੀ ਸ਼ੁਰੂ ਕੀਤੀ ਸੀ, ਉਹ ਸਾਡੇ ਪੂਜਨੀਕ ਸੰਤ, ਪੂਜਨੀਕ ਮਹਾਪੁਰਸ਼ ਸੰਤ Baba Nahar Singh Ji ਹੋਣਾਂ ਵੱਲੋਂ ਹੋਈ ਸੀ ਤੇ 90 ਤੋਂ ਇਸ ਬਰਸੀ ਇਹ 90 ਦੇ ਵਿੱਚ ਪਹਿਲੋਂ ਹੋਈ, 90 ਤੋਂ ਦੀ ਇਹ ਚੱਲਦੀ ਹੋਈ। ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਸਾਰੀਆਂ ਸੰਗਤਾਂ ਰਲ ਮਿਲ ਕੇ ਜੋ ਵੀ ਸੇਵਾ ਇਹਨੂੰ ਨਿਭਾਉਂਦੇ ਨੇ। ਬਹੁਤ ਸੰਗਤਾਂ ਨੇ ਜੋ ਕਿ ਲੋਪੋ ਵਾਲਿਆਂ ਦੀਆਂ ਸੰਗਤਾਂ ਸਾਡੇ ਨਾਲ ਸਹਿਯੋਗ ਦਿੰਦੀਆਂ ਤੇ ਸੰਤ ਬਾਬਾ ਬਲਵੀਰ ਸਿੰਘ seechewal ਉਹਨਾਂ ਦੀ ਸੰਗਤ ਸਾਡੇ ਨਾਲ ਸਹਿਯੋਗ ਦਿੰਦੀ ਆ। ਪੂਰੇ ਯੂਕੇ ਦੇ ਵਿੱਚੋਂ ਨਹੀਂ, ਕੈਨੇਡਾ, ਅਮਰੀਕਾ ਤੇ ਇੰਡੀਆ ਤੋਂ ਵੀ ਕਾਫੀ ਸੰਗਤਾਂ ਧੰਨ ਧੰਨ ਬਾਬਾ ਨੰਦ ਸਿੰਘ ਦੀ ਬਰਸੀ ਦੇਖਣ ਆਉਂਦੇ ਨੇ ਤੇ ਸਾਨੂੰ ਸਹਿਯੋਗ ਦਿੰਦੇ ਨੇ। ਤੇ ਰਾਣਾ ਜੀ ਵੀ ਇਸ ਸੰਸਥਾ ਦੇ ਇੱਕ ਮੇਨ ਸੇਵਾਦਾਰ ਨੇ, ਭਾਈ ਵੀਰ ਜਗਮੋਹਨ ਸਿੰਘ ਦੀ, ਉਹ ਵੀ ਸਾਡੇ ਮੇਨ ਸੇਵਾਦਾਰਾਂ ਦੇ ਵਿੱਚੋਂ ਨੇ। ਤੇ ਸਾਰਿਆਂ ਦੇ ਅਸੀਂ ਗੁਰਦੁਆਰਾ ਬਾਬੇ ਕੀ ਸਾਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ। ਤੇ ਅਜੇ ਵੀ ਜਿਹੜੇ ਦੂਰ ਦਰਾਡੇ ਸਾਰੀਆਂ ਸੰਗਤਾਂ ਸੁਣ ਰਹੀਆਂ ਇਹ ਸਾਹਿਬ ਟੀਵੀ ਨੂੰ, ਤੇ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਭਾਈ, ਅੱਜ ਦਾ ਦਿਨ, ਕੱਲ੍ਹ ਨੂੰ ਇਹ ਸਾਰਾ ਪ੍ਰੋਗਰਾਮ ਨਗਰ ਕੀਰਤਨ ਹੋਏਗਾ। ਸੰਤ ਬਾਬਾ ਬਲਵੀਰ ਸਿੰਘ ਜੀ seechewal ਜੋ ਕਿ ਕੱਲ੍ਹ ਪਹੁੰਚ ਗਏ ਨੇ, ਤੇ ਸੰਤ ਬਾਬਾ ਜਗਜੀਤ ਸਿੰਘ ਜੀ ਲੋਪੋ ਮਹਾਨ ਕੀਰਤਨੀ ਹਜ਼ੂਰੀ ਜਥੇ ਸ੍ਰੀ ਦਰਬਾਰ ਸਾਹਿਬ ਜੀ ਤੋਂ, ਤੇ ਢਾਡੀ ਰਾਗੀ ਸਭ ਸੰਗਤਾਂ ਇੱਥੇ ਪਹੁੰਚੀਆਂ। ਸਾਰਿਆਂ ਦੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਹੁੰਮ ਹਮਾ ਕੇ ਪਹੁੰਚੋ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।